ਹਡੂਰ ਸਾਇਕ ਤੋਂ ਸੰਸਦ ਮੈਂਬਰ ਅਮਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਅੱਜ ਆਇਸ ਡਰੱਗਸ ਦੇ ਨਾਲ ਜਲੰਧਰ ਤੋਂ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ ਨੂੰ ਲੈ ਕੇ ਹੁਣ ਜਲੰਧਰ ਦੇ ਐਸਐਸਪੀ ਅੰਕੁਰ ਗੁਪਤਾ ਦਾ ਬਿਆਨ ਸਾਹਮਣੇ ਆਇਆ ਉਹਨਾਂ ਕਹਿ ਕੇ ਇਸ ਮਾਮਲੇ ਵਿੱਚ ਕੁੱਲ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਤਿੰਨਾਂ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਐਸਐਸਪੀ ਅੰਕੁਰ ਗੁਪਤਾ ਨੇ ਦੱਸਿਆ ਕਿ ਸ਼ਾਮ ਵੇਲੇ ਪੈਟਰੋਲਿੰਗ ਦੌਰਾਨ ਪੁਲਿਸ ਨੂੰ ਫਿਲੌਰ ਵਿੱਚ ਨੈਸ਼ਨਲ ਹਾਈਵੇ ਦੀ ਸਾਈਡ ਤੇ ਲੱਗੀ ਇੱਕ ਸ਼ੱਕੀ ਗੱਡੀ ਮਿਲੀ ਸੀ ਇਸ ਸਕ੍ਰੈਟਾ ਗੱਡੀ ਦੇ ਸ਼ੀਸ਼ੇ ਵੀ ਕਾਲੇ ਕੀਤੇ ਹੋਏ ਸਨ ਜਿਸ ਨਾਲ ਸ਼ੱਕ ਦੇ ਆਧਾਰ ਤੇ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚ ਸਵਾਰ ਵਿਅਕਤੀਆਂ ਕੋਲੋਂ 4 ਗ੍ਰਾਮ ਆਈਸ ਡਰੱਗਸ ਬਰਾਮਦ ਹੋਈਏ ਐਸਐਸਪੀ ਨੇ ਦੱਸਿਆ ਕਿ ਜਦੋਂ ਅਮਰਿਤਪਾਲ ਦੇ ਪਰਾ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤਾਂ ਮੌਕੇ ਤੇ ਉਹ ਨਸ਼ੇ ਵਿੱਚ ਸੀ ਜਦੋਂ ਉਸ ਦਾ ਡੋਪ ਟੈਸਟ ਕਰਵਾਇਆ ਗਿਆ ਤਾਂ ਉਹ ਪੋਜ਼ਿਟਿਵ ਆਇਆ ਹੈ ਇਸ ਦੌਰਾਨ ਨਪ੍ਰਿਤ ਪੁੱਤਰ ਨਪ੍ਰਿਤ ਵਾਸੀ ਚੀਮਾ ਬਾੜਾ ਥਾਣਾ ਬਿਆਸ ਅਤੇ ਹਰਪ੍ਰਿਤ ਉਰਫ ਹੈਪੀ ਪੁੱਤਰ ਤਰਸੀਮ ਸਿੰਘ ਵਾਸੀ ਜਲੂਪੁਰ ਖੇੜਾ ਥਾਣਾ ਖਿਲਜ਼ਿਆਨ ਗ੍ਰਿਫਤਾਰ ਕੀਤਾ ਗਿਆ ਇਹਨਾਂ ਕੋਲੋਂ 4 ਗ੍ਰਾਮ ਆਇਸ ਵੇਂਗ ਸਕੇਲ ਲਾਈਟਰ ਆਦੀ ਸਮਾਨ ਵੀ ਬਰਾਮਦ ਹੋਇਆ ਗੁਰਪ੍ਰੀਤ ਸਿੰਘ ਕੋਲੋਂ ਗੁਰਪ੍ਰੀਤ ਸਿੰਘ ਕੋਲੋਂ ਦੋ ਫੋਨ ਬਰਾਮਦ ਕੀਤੇ ਗਏ ਹਾਂਜੀ ਸਰ ਜੋ ਆਪਨੇ ਅਮਰਿਕ ਪਾਲ ਦੇ ਭਾਈ ਨੂੰ ਗ੍ਰਿਫਤਾਰ ਕੀਤਾ ਹੈ, ਕੀ ਹੈ ਇਹ ਪੁਰਾ ਮਾਮਲਾ? ਦੇਖਿਏ, ہماری ਜਿੰਮੇਤਵਾਰ ਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜਿੰਮੇਤਵਾਰ ਕੋਲ ਦੀ ਵੀ ਡਰੱਗ ਨਿਕਾਲਾ ਦਾ ਸਪੈਸ਼ਲ ਅਪਰੇਸ਼ਨ ਚਲਾਈ ਹੋਈ ਹੈ। ਪਿਛਲੇ 3 ਹਫ਼ਤਿਆਂ ਤੋਂ ਅਸੀਂ ਵਕ ਵਕ ਕੇਸਿਸ ਵੀ ਦੰਕ ਕੀਤੇ ਹੈਗੇ ਆ ਐਨਡੀਪੀਐਸ ਦੇ। ਮੁਰਜਮਾਨ ਨੂੰ ਵੀ ਫੜਿਆ ਹੈ ਤੇ ਪ੍ਰੋਪਰਟੀਆਂ ਦੀ ਸੀਜ਼ ਕੀਤੀਆਂ ਨੇ। ਤੋਂ ਉਹ ਵੀ ਦਸਾਂ ਵੀ ਹੋਤੀ ਕਾਫੀ ਕੇਸਿਸ ਜਿਹੜੀ ਪ੍ਰੋਪਰਟੀ ਦੀ ਚੀਜ਼ ਕੀਤੀ ਆ ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸ ਡੈਵਲਪਮੈਂਟ ਬਿਲਕੁਲ ਠੀਕ ਕੱਲ ਵੀ ਜਿਹੜੀ ਈਵਨਿੰਗ ਪੈਟ੍ਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟੂਵਰਡਸ ਜੰਦਰ ਓਨੇ ਹੈਗੇ ਆ ਤਖਬੇ ਹੱਥ ਜਿਹੜਾ ਈਵਨਿੰਗ ਦਾ ਟਾਈਮ ਸੀਗਾ ਉਹ अराउंड ਉਦੋਂ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਗੱਡੀ ਲੱਗੀ ਹੋਈ ਸੀ ਅੰਮ੍ਰਿਤਸਰ ਸਲੀਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਉੱਥੇ ਇਹ ਉਹਕੇ ਤੇ ਬਾਹਰਲਾ ਨੰਬਰ ਜਿਹੜਾ BB02 ਸਮਥਿੰਗ ਅੰਮ੍ਰਿਤ ਸਰ ਅੰਮ੍ਰਿਤ ਸਰ ਦਾ ਨੰਬਰ ਜੀ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾਲੇ ਲਾਏ ਹੋਏ ਸੀ ਸਪੈਸ਼ਲ ਗੱਡੀ ਸੀ ਫੋ ਜੈਡ ਬਲੈਕ ਬਿਲਕੁਲ ਕਾਲਾ ਠੀਕ ਹੈ ਤੇ ਜਾਲੀ ਲੱਗੀ ਹੋਈ ਸੀ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਵੀ ਦੋ ਮੁੰਡੇ ਸਾਡੀ 파ਟੀ ਤੋਂ ਮੁੰਡੇ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀਗਾ ਕਿ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮੌਕੇ ਤੇ ਸੀ ਆਪਣੇ ਅਫੀਸਰ ਨੂੰ ਉੱਥੇ ਬੁਲਾਇਆ ਗਿਆ ਜਿਹੜੇ سارے ਡੀਐਸਪੀ ਚਲਾ ਰਹੇ ਉਹਨਾਂ ਨੇ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਕੋਲ ਕੰਟਰਾਬੈਂਡ ਜਿਹੜਾ ਮੈਥੈਂਫੀਟਾਮੀਨ ਜਿਹੜਾ ਆਮ ਭਾਸ਼ਾ ਚ ਆਈਸ ਕਿਹਾ ਜਾਂਦਾ ਹੈ ਉਹ ਮਿਲ ਗਿਆ ਠੀਕ ਹੈ ਇਹਦਾ ਵੇਕ ਕੀਤਾ ਗਿਆ 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਰਿੰਗ ਸਕੇਲ ਵੀ ਸੀਗਾ ਫੋਨ ਵੀ ਉਹਨਾਂ ਕੋਲ ਦੋ ਫੋਨ ਨਿਕਲੜੇ ਕੋਲ ਸੀਗੇ ਜਿਹਦਾ ਨਾਮ ਲਫਰੀ ਚਾ ਗਿਆ ਪੁੱਤਰ ਉਹ ਗਪਰੀਤ ਇਹ ਚੀਮਾ ਬਾਡ ਦਾ ਬਿਆਸਥਾ ਨੇ ਦਾ ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਨਾਂ ਨੂੰ ਫਾਕਰੀ ਤੋਂ ਹੈਪੀ ਹੈਗੇ ਤੇ ਇਹ ਹੈਗੇ ਪੁੱਤਰ ਫੇਮ ਜੀ ਯੂਨੀਵਰਸਿਟੀ ਜਲੂਧਰ ਜਿਹੜਾ ਥਾਣਾ ਹੁੰਦਾ ਹੂੰ ਤੇ ਕਿਨਾਂ ਤੇ ਵਿੱਚੋਂ ਨਾਲ ਇੱਕ ਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਉਹ ਵੀ ਸਾਰੇ ਚੀਜ਼ਾਂ ਸਾਰੇ ਟਿੰਕਸ ਕੋਲ ਵੀ ਮਿਲਿਆ ਇੱਕ ਜਿਹੜੇ ਕੰਜ਼ੂਮ ਕਰ ਰਹੇ ਸੀ ਕਿ ਬੁਲੇਟ ਮੈਂ ਹਾਂ ਹਾਂ ਉਹ ਤੋਂ ਬਾਅਦ ਫੇਰ ਜਿਹੜੀ ਫੋਟੋ ਜਿਹੜੀ ਬਿਲਡ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਕੇ ਆਏ ਸੀ ਤੇ ਉਥੇ ਉਹਨਾਂ ਨੇ ਬਕਾਇਦਾ ਪੀਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹ ਡੱਡਾ ਸਰ ਤੁਸੀਂ ਮੈਡੀਕਲ ਵੀ ਕਰਾਇਆ ਵੇ ਕੀ ਮੈਡੀਕਲ ਰਿਪੋਰਟ ਚ ਕੀ ਆ ਕਿ ਲੋਕ ਲੈਂਦੇ ਸੀ ਕਿ ਉਹਦੇ ਦੇਖੋ ਇਹਨਾਂ ਵਿੱਚ ਅਸੀਂ ਡਿਟੇਲ ਚ ਮੈਡੀਕਲ ਵੀ ਕਰਾਇਆ ਹੈਗਾ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜਿਹੜਾ ਦੋਨੋਂ ਰਿਪੋਰਟ ਦੋਨੋਂ ਰਿਪੋਰਟਸ ਕੀ ਭਾਈ ਮਤਲਬ ਕਿ ਉਹ ਸਲੇ ਕੰਜ਼ਿਮ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਲਾਚ ਪਾਏ ਗਏ ਸੀ ਉਦੋਂ ਕਰਨ ਦੀ ਤਿਆਰੀ ਸੀਗੀ ਤੇ ਬਟ ਹਾਂ ਪਰ ਜਿਹੜਾ ਡੋ ਟੈਸਟ ਹੈਗਾ ਯੂਰਿਨ ਜਿਹੜੀ ਪੋਜ਼ਿਟਿਵ ਹੈ ਤੇ ਬਲੱਡ ਟੈਸਟ ਲਗਾਏ ਉਹ ਸਰ ਮੌਕੇ 'ਤੇ ਇੱਕ ਅਡਜੈਕਸ਼ਨ ਕਰਦੇ ਪਏ ਸੀ ਜਾਂ ਇਹ ਬੇਚਨ ਆਇਆ ਸੀ ਜਿਹੜੀ ਇਹ ਲੈ ਕੇ ਆਏ ਨੇ ਨਹੀਂ ਕੰਜ਼ਮਪਸ਼ਨ ਪਰਪਸ ਲਈ ਨਹੀਂ ਅਧਿਧਿਮੇ ਪਰਪਸ ਹੀ ਇਹ ਦੋਨੇ ਡਰਗਸ ਦੇ ਆਦੀ ਹੈ ਜੀ ਕੰਮਪਲਨ ਪਰਪਸ ਲਈ ਹੈ ਡੋਟ ਟੈਸਟ ਪੋਜ਼ਿਟਿਵ ਹੈ ਗਿਆ ਤਾਂ ਆਪਾਂ ਉਸ ਤੋਂ ਹਰਪ੍ਰੀਤ ਦਾ ਅਮਰਿਤਪਾਲ ਨਾਲ ਰਿਲੇਸ਼ਨ ਹੈ ਹਾਂਜੀ ਹਰਪ੍ਰੀਤ ਦਾ ਅਮਰਿਤਪਾਲ ਨਾਲ ਰਿਲੇਸ਼ਨ ਹੈ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਤੁਹਾਨੂੰ ਸਾਨੂੰ ਡਿਟੇਲਡ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈ ਜੀ ਹੈ ਕਿ ਇਹਨੂੰ ਅਸੀਂ ਇਵਨਿੰਗ ਜਿਹੜੀ ਸਾਡੀ ਰੁਟੀਨ ਰੁਟੀਨ ਵਰਕਿੰਗ ਦੇ ਵਿੱਚ ਹੀ ਫੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸolutely ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਉਹਨੇ ਵੀ ਚੋਰੀ ਕਵਰੀ ਬਸ ਕਿ ਕਿਸੇ ਤਰ੍ਹਾਂ ਕਲੀਅਰ ਕਰਦੇ ਮੰਨੋ ਕਲੀਅਰ ਕਰੀਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਹੋਰ ਡੀਟੇਲ ਚੈੱਕ ਕਰਾਂਗੇ ਜੀ ਉਹ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸਡਨਲੀ ਫਿਲਹਾਲ ਤੱਕ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਦਰ ਆਫ ਹਮਨੇ ਸਾਡੇ ਹਾਂ ਜੀ ਆਮਨੇ ਪਾਸ ਬ੍ਰਦਰ ਰਿਪੋਰਟ ਹੈ ਹਾਂ ਜੀ ਸੋਰੇ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਪਰਚਾ ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਅਦਾ ਜਿਹੜਾ 29 ਐਨਡੀਪੀਐਸ ਦਾ ਕਰਤਾ ਉਹ 29 ਦਾ ਮਤਲਬ ਇਹ ਹੁੰਦਾ ਹੈ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਆ ਵੀ ਵਾਅਦਾ ਕਰਤਾ ਤੇ ਸੰਦੀਪ ਅਰੋੜਾ ਇਹ ਹੈ ਕਿ ਈਟਾ ਨਗਰ थाना ਹੈ ਬੋਲ ਇਹਨੂੰ ਵੀ ਅਰੈਸਟ ਕੀਤਾ ਸੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨੂੰ ਜਿਹੜੇ ਵੀ ਟੋਟਲ 3 ਬੰਦੇ ਅਰੈਸਟ ਹੋਏ ਹਨ ਟੋਟਲ ਹੁਣ ਤੱਕ 3 ਬੰਦੇ ਚੀਨਾ ਕੋਲ 4 ਗ੍ਰਾਮ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਾਰਡਸ ਲੁਧਿਆਣਾ ਤੋਂ ਇਧਰ ਆ ਰਹੇ ਸੀਗੇ ਅੰਮ੍ਰਿਤਸਰ ਵਾਲੇ ਜਿਹੜਾ ਉੱਥੇ ਹੀ ਹੋਈ ਲੈ ਜੀ ਜੀ ਠੀਕ ਜਾਂ ਅੰਮ੍ਰਿਤਸਰ ਰਹੇ ਸੀ ਇਹ ਨਹੀਂ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਇਹ ਤਾਂ ਡਿਟੇਲ ਹੁਣ ਮੈਂ ਪਰਸਨਲੀ ਹਜੇ ਕੁਝ ਅਗਮਾਰ ਅਜਲਾ ਹੋ ਗਿਆ ਜੀ ਜੀ ਹਜੇ ਪੇਸ਼ ਕਰਨਾ ਦਿਵਾਉਂ ਜੀ ਦੰਡਾਂ ਵਾਲੇ ਤੇ ਦਸਕਦਿਆਂ ਦੇ ਬੈਟਰ ਹਨ ਜੀ ਆਲ 3